ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਡਾਇਰੈਕਸ਼ਨਸ ਹੈ ਜੇ ਅੱਜ ਮੈਂ ਸਿਵਲ ਹਸਪਤਾਲ ਵਿਜ਼ਿਟ ਕਰ ਰਿਹਾ ਜੀ ਇੱਥੇ ਤੇ ਇਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਹਸਪੀਟਲਸ ਨੇ ਉਹ ਵੀ ਵਿਜ਼ਿਟ ਕਰ ਰਹੇ ਆ ਤੇ ਜਿਹੜੀ ਸਿਕਿਉਰਿਟੀ ਡਿਪਲੋਏਡ ਹੈਗੀ ਜੀ ਇੱਥੇ ਉਹਨੂੰ ਚੈੱਕ ਕੀਤਾ ਜਾ ਰਿਹਾ ਜੀ ਇੱਥੇ ਹੁਣ ਅੱਜ ਸਿਵਲ ਹਸਪਤਾਲ ਆ ਕੇ ਜਿਹੜੀ ਸਿਕਿਉਰਿਟੀ ਡਿਪਲੋਏ ਹੋਈ ਹੋਈ ਹੈ ਉਹਨਾਂ ਨਾਲ ਟਾਈਅਪ ਕੀਤਾ ਗਿਆ ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਇਸ਼ੂ ਆਉਂਦਾ ਤਾਂ ਇਮੀਡੀਟਲੀ ਸਾਨੂੰ ਦੱਸਿਆ ਜਾਵੇਗਾ ਇਸ ਤੋਂ ਇਲਾਵਾ ਚੌਂਕੀ ਸਾਡੀ ਇੱਥੇ ਇਹਦੇ ਵਿੱਚ ਹੀ ਬਣੀ ਹੋਈ ਹਸਪੀਟਲ ਦੇ ਵਿੱਚ ਫੇਸ ਚੌਂਕੀ ਬਣੀ ਹੋਈ ਹੈ ਤੇ ਚੌਂਕੀ ਇੰਚਾਰਜ ਸਾਹਿਬ 24 ਘੰਟੇ ਇੱਥੇ ਹਾਜ਼ਰ ਨੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਲੋਡ ਪੈਂਦੀ ਹੈ ਤਾਂ ਇੱਥੇ ਆਪਣਾ ਆਂਦੇ ਹੁੰਦੇ ਨੇ ਤੇ ਜਿਹੜੇ ਇੱਥੇ ਡਾਕਟਰਸ ਹੈਗੇ ਨੇ ਡਿਊਟੀ ਆਫੀਸਰ ਹੈਗੇ ਉਹਨਾਂ ਨਾਲ ਵੀ ਟਾਇਅਪ ਕੀਤਾ ਗਿਆ ਤੇ ਉਹਨਾਂ ਨੂੰ ਵੀ ਅਸ਼ੋਰੈਂਸ ਦਿੱਤੀ ਗਈ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਇਸ਼ੂ ਹੁੰਦਾ ਹੈ ਤਾਂ ਇਮੀਡੀਏਟਲੀ ਸਾਡੇ ਧਿਆਨ 'ਚ ਲਿਆਉਣ ਤਾਂ ਕਿ ਅਸੀਂ ਉਹਨਾਂ ਮੰਨ ਦੀ ਕਾਰਵਾਈ ਕਰ ਸਕੀਏ ਸ੍ਰੀ ਸਿਹਤ ਮੰਤਰੀ ਪੰਜਾਬ ਵੱਲੋਂ ਕੱਲ੍ਹ ਇੱਕ ਬਿਆਨ ਜਾਰੀ ਕੀਤਾ ਗਿਆ ਸੀ ਡੀਜੀਪੀ ਪੰਜਾਬ ਨੂੰ ਮਿਲੇ ਸੀ ਕਿ ਹਰੇਕ ਹਸਪਤਾਲ ਸਰਕਾਰੀ ਹਸਪਤਾਲ ਦੇ ਬਾਹਰ ਇੱਕ ਪੀਸੀਆਰ ਵੈਨ ਤੇ ਨਾਲ ਕੀਤੀ ਜਾਏਗੀ ਤੇ ਪੂਤਾ ਇੰਤਜ਼ਾਮ ਦਿੱਤੇ ਜਾਣਗੇ ਜੀ ਬਿਲਕੁਲ ਜੀ ਸਾਡੀ ਪੀਸੀਆਰ ਇਥੇ ਮੌਜੂਦ ਰਹਿੰਦੀਆਂ ਨੇ ਜੀ ਤੇ ਇਸ ਤੋਂ ਇਲਾਵਾ ਜਿਵੇਂ ਕਿ ਮੈਂ ਦੱਸਿਆ ਕਿ ਸਿਵਲ ਹਸਪਤਾਲਸ ਦਾ ਚੌਂਕੀ ਇੱਥੇ ਬਣੀ ਹੋਈ ਹੈ ਤੇ ਜਿਹੜੀ ਚੌਂਕੀ ਇੰਚਾਰਜ ਸਾਹਿਬ ਤੇ ਨਾਲ ਉਹਨਾਂ ਦੀ ਜਿਹੜੀ ਫੋਰਸ ਹੈ ਉਹ ਇੱਥੇ ਮੌਕੇ ਤੇ ਹਾਜ਼ਰ ਰਹਦੀ ਹੈ ਇਸ ਵੇਲੇ ਇਹ ਵੀ ਕੈਮਰਾਜ਼ ਵਰਕਿੰਗ ਨਹੀਂ ਆ ਜਿਹੜੇ ਸਕਿਉਰਿਟੀ ਗਾਰਡ ਜਿਹੜੇ ਪ੍ਰਾਈਵੇਟ ਦੌਤ ਤੇ ਰੱਖੇ ਜਾਣ ਸੀ ਹਸਪਤਾਲ ਨੂੰ ਇੱਥੇ ਸਿਰਫ ਦੋ ਲੇਡੀਜ਼ ਰੱਖੀਆਂ ਗਈਆਂ ਨੇ ਤੇ ਲੇਡੀਜ਼ ਇਨਸਟਰਕਸ਼ਨ ਹੈਗੀਆਂ ਕਿ ਮਤਲਬ ਐਵੇਂ ਕਰਨ ਨੂੰ ਅਜਿਹੀ ਘਟਨਾ ਜਿਵੇਂ ਡੇਰਾਬਸੀ ਹੋਈ ਜਾਂ ਕੋਈ ਦਸਤੂਰ ਹੋਈ ਹੈ ਜੇ ਇੱਥੇ ਹੋ ਜੇ ਤਾਂ ਕੰਟਰੋ ਇਸ ਚੀਜ਼ ਨੂੰ ਲੈ ਕੇ ਵੀ ਜਿਵੇਂ ਕਿ ਇਸ ਸੀਐਮਓ ਸਾਹਿਬ ਨਾਲ ਗੱਲਬਾਤ ਕੀਤੀ ਜਾਊਗੀ ਜੀ ਤੇ ਜਿਹੜੇ ਲੇਡੀਜ਼ ਹੈਗੇ ਨੇ ਉਹ ਆਪਣੀ ਵਧੀਆ ਡਿਊਟੀ ਕਰਦੀਆਂ ਨੇ ਜੀ ਉਹਨਾਂ ਨੂੰ ਵੀ ਮੋਟੀਵੇਸ਼ਨ ਦਿੱਤੀ ਗਈ ਹੈ ਜੀ ਤੇ ਬਾਕੀ ਚੌਕੀਚਾਰ ਸਾਹਿਬ ਵੀ ਇੱਥੇ ਹਾਜ਼ਰ ਨੇ ਸਾਡੀ ਜਿਹੜੀ ਚੌਕੀ ਬਣੀ ਹੋਈ ਹੈ ਤੇ ਉਹ ਫੋਰਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਜੇ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਵੇ ਦੂਜੀ ਗੱਲ ਤੁਸੀਂ ਕੈਮਰਾਜ਼ ਦੀ ਕੀਤੀ ਉਹ ਸਾਡੀ ਟੀਮਸ ਲਗਾਤਾਰ ਉਹਨੂੰ ਬਾਰ-ਬਾਰ ਚੈੱਕ ਕਰਦੀਆਂ ਨੇ ਜੀ ਤੇ ਹੁਣ ਵੀ ਅਸੀਂ ਆਏ ਹੋਏ ਹਾਂ ਮੌਕੇ ਤੇ ਤੇ ਹੁਣ ਵੀ ਇਹਨਾਂ ਨੂੰ ਕੈਮਰਾਜ਼ ਨੂੰ ਚੈੱਕ ਕਰਕੇ ਤੇ ਦਰੁਸਤ ਹਾਲਤ ਵਿੱਚ ਇਨਸ਼ੋਰ ਕਰਾਂਗੇ ਕਿ ਕੈਮਰਾਜ਼ ਪ੍ਰੋਪਰ ਤਰੀਕੇ ਨਾਲ ਚੱਲਦੇ ਹੋਣ ਤਾਂ ਕਿ ਜੇ ਕੋਈ ਵੀ ਇਨਸੀਡੈਂਟ ਹੁੰਦਾ ਹੈ ਉਹ ਕੈਪਚਰ ਹੋ ਸਕੇ ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਜੇ ਤੁਸੀਂ ਪੈਕੇਜ ਕਰਦੇ ਹੋ ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਪੈਂਦਾ ਪਰ ਜਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ ਤੁਸੀਂ ਆਪਣੇ ਪੈਸੇ ਲਾਓ ਜਿੱਦਾਂ ਸਾਡੀ ਕੰਪਨੀयां ਤੁਹਾਡਾ ਇੱਕ ਵੀ ਰੁਪਿਆ ਮਰਨ ਦਾ ਜਾਂ ਪਸੰਦ ਦਾ ਕੋਈ ਚਾਂਸ ਨਹੀਂ ਹੈ ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ ਉਹਦੀ ਗਾਰੰਟੀ ਹੁੰਦੀ ਹੈ ਤੁਸੀਂ ਫੰਡ ਸ਼ੋਅ ਕਰਦੇ ਹੋ ਉਹਦੀ ਗਾਰੰਟੀ ਹੁੰਦੀ ਹੈ ਥੋੜਾ ਫੰਡ ਹੁੰਦਾ ਹੈ ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦੰਨੇ ਹੋ ਉਹਦੀ ਵੀ ਗਾਰੰਟੀ ਹੁੰਦੀ ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ ਆਸਟ੍ਰੇਲੀਆ ਯੂ ਐਸ ਏ ਨਿਊਜ਼ੀਲੈਂਡ ਇੰਗਲੈਂਡ ਸ਼ੈਨਗਨ ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਏ ਬਚਾ ਸਕਦੇ ਹੋ ਸਟੈਪ ਬਾਈ ਸਟੈਪ ਜਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ ਇਹਨਾਂ ਨੰਬਰਾਂ ਤੇ ਫੋਨ ਕਰੋ ਤੁਸੀਂ ਮੁਹਾਲੀ ਖੰਨੇ ਰਾਏਕੋਟ ਜਲੰਧਰ ਸਾਨੂੰ ਮਿਲ ਸਕਦੇ ਹੋ 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਏ ਬਚੇਗਾ ਸਸਿਕਾ